Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪੰਜਵਾਂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ। ਚੱਲ ਰਹੀ ਲੜੀਵਾਰ ਕਥਾ ਵਿਚਾਰ ਸਤਿਗੁਰੂ ਸਾਹਿਬ ਜੀ ਇਸ ਸ਼ਲੋਕ ਵਿੱਚ ਅਸੀਸ ਦਿੰਦੇ ਹੋਏ ਪਾਵਨ ਉਪਦੇਸ਼ ਫਰਮਾਉਂਦੇ ਹਨ। ਉਦਮ ਕਰੇਦਿਆ ਜੀਉ ਤੂੰ ਕਮਾਵਦਿਆ ਸੁਖ ਭੁੰਚ। ਸਤਿਗੁਰੂ ਫਰਮਾਉਂਦੇ, ਹੇ ਭਾਈ, ਅੰਮ੍ਰਿਤ ਵੇਲੇ ਉੱਠ ਕਰਕੇ ਸਿਮਰਨ ਕਰਨ ਦਾ ਉਦਮ ਕਹੀਏ ਯਤਨ ਕਰਨ ਵਾਲਿਆ, ਤੂੰ ਜਿਉਂਦਾ ਰਹੇ ਤੇ ਜਿਉਂਦਿਆਂ ਭਾਵ ਤੇਰੀ ਜੀਵਨ ਮੁਕਤਿਆਂ ਵਿੱਚ ਗਿਣਤੀ ਹੋ ਜਾਵੇ ਤੇ ਨਾਮ ਦੀ ਕਮਾਈ ਕਰਦਿਆਂ ਆਤਮਾ ਆਨੰਦ ਰੂਪੀ ਸੁਖ ਨੂੰ ਭੁੰਚ ਭੋਗਣਾ ਕਰੇ। ਧਿਆਇ ਦਿਆ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਨਾਮ ਨੂੰ ਧਿਆਉਂਦਿਆਂ ਹੋਇਆਂ ਤੂੰ ਪ੍ਰਭੂ ਪਰਮੇਸ਼ਰ ਨਾਲ ਮਿਲ ਪਵੇਂ ਤੇ ਜੰਮਣ ਮਰਨ ਦੀ ਸਾਰੀ ਚਿੰਤਾ ਉਤਰ ਜਾਵੇ। ਮਹੱਲਾ ਪੰਜਵਾਂ। ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ। ਸਾਰੀਆਂ ਚਿਤਵਨੀਆਂ ਵਿੱਚ ਸੁਭ ਸ੍ਰੇਸ਼ਟ ਚਿਤਵਨੀ ਗੋਬਿੰਦ ਪਰਮੇਸ਼ਰ ਦਾ ਨਾਮ ਰਮਣ ਕਹੀਏ ਉਚਾਰਨ ਕਰਨਾ ਹੈ ਅਤੇ ਸਾਰੇ ਸੰਗਾਂ ਵਿੱਚੋਂ ਸਾਧੂ ਸੰਤ ਜਨਾਂ ਦਾ ਸੰਗ ਭਾਵ ਸਾਥ ਜੀਵਨ ਨੂੰ ਨਿਰਮਲ ਉਜਲ ਕਰਨ ਵਾਲਾ ਹੈ। ਨਾਨਕ ਨਾਮ ਨ ਵਿਸਰੋ ਇੱਕ ਘੜੀ ਕਰ ਕਿਰਪਾ ਭਗਵੰਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਗਵੰਤ ਪਰਮੇਸ਼ਰ, ਤੁਸੀਂ ਐਸੀ ਕਿਰਪਾ ਮਿਹਰ ਕਰੋ ਕਿ ਇੱਕ ਘੜੀ ਵੀ ਸਾਨੂੰ ਤੁਹਾਡਾ ਨਾਮ ਨਾ ਭੁੱਲਣਾ ਕਰੇ। ਪੌੜੀ ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਐ। ਹੇ ਮਹਾਰਾਜ, ਤੁਹਾਡਾ ਹੀ ਸਭ ਕੁਝ ਕੀਤਾ ਹੋਇਆ ਵਰਤ ਰਿਹਾ ਹੈ, ਤਦ ਫਿਰ ਕਿਸ ਵਾਸਤੇ ਡਰਨਾ ਹੈ? ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ। ਜਿਸ ਗੁਰਾਂ ਦੀ ਸੰਗਤ ਵਿੱਚ ਮਿਲ ਕਰਕੇ ਨਾਉ ਨਾਮ ਜਪਣਾ ਕਰੀਦਾ ਹੈ, ਤਿਨਾਂ ਗੁਰਾਂ ਨੂੰ ਆਪਣਾ ਜੀਉ ਜੀਵਨ ਅਰਪੀਐ ਭੇਟ ਕਰ ਦੇਣਾ ਚਾਹੇ ਕਰੀਏ। ਆਇਐ ਚਿਤ ਨਿਹਾਲ ਸਾਹਿਬ ਬੇਸੁਮਾਰ।
ਬੇਸੁਮਾਰ ਗਿਣਤੀ ਤੋਂ ਰਹਿਤ ਸਾਹਿਬ ਮਾਲਕ waheguru ਦੇ ਚੇਤੇ ਆਇਆ ਕਹੀਏ ਆਉਣ ਕਰਕੇ ਨਿਹਾਲ ਆਨੰਦ ਪ੍ਰਸੰਨ ਹੋ ਜਾਈਦਾ ਹੈ। ਤਿਸਨੋ ਪੋਹੇ ਕਵਣ ਜਿਸ ਵੱਲ ਨਿਰੰਕਾਰ, ਜਿਸ ਦੇ ਵੱਲ ਭਾਵ ਤਰਫ ਨਿਰੰਕਾਰ ਪਰਮੇਸ਼ਰ waheguru ਆਪ ਹੈ, ਉਸ ਨੂੰ ਕਵਣ ਕੌਣ ਭਲਾ ਪੋਹ ਸਕਦਾ? ਕੋਈ ਵੀ ਔਕੜ ਨੇੜੇ ਨਹੀਂ ਆ ਸਕਦੀ। ਸਭ ਕਿਛ ਤਿਸ ਕੈ ਵਸ ਨ ਕੋਈ ਬਾਹਰਾ। ਸਾਰਾ ਕੁਝ ਹੀ ਉਸ waheguru ਦੇ ਵਸ ਅਧੀਨ ਹੈ, ਉਸ ਦੇ ਹੁਕਮ ਤੋਂ ਬਾਹਰਾ ਬਾਹਰ ਕੋਈ ਵੀ ਨਹੀਂ ਹੈ। ਸੋ ਭਗਤਾ ਮਨ ਵੁਠਾ ਸੱਚ ਸਮਾਹਰਾ। ਉਹ waheguru ਆਪਣੇ ਭਗਤਾਂ ਸੇਵਕ ਜਨਾਂ ਦੇ ਮਨ ਹਿਰਦੇ ਵਿੱਚ ਵੁੱਠਾ ਵਸਦਾ ਹੈ ਤੇ ਭਗਤ ਜਨ ਉਸ ਸਤ ਸਰੂਪ ਵਿੱਚ ਸਮਾਹਰਾ ਸਮਾ ਜਾਂਦੇ ਆ। ਭਗਤਾਂ ਨੂੰ ਸੱਚੇ ਦਾ ਸਮਾਹਰਾ ਆਨੰਦ ਪ੍ਰਾਪਤ ਹੁੰਦਾ ਹੈ। ਤੇਰੇ ਦਾਸ ਧਿਆਇਨ ਤੁਧ ਤੂੰ ਰੱਖਣ ਵਾਲਿਆ। ਹੇ ਮਹਾਰਾਜ, ਤੁਹਾਡੇ ਦਾਸ ਸੇਵਕ ਤੁਹਾਨੂੰ ਹੀ ਧਿਆਉਂਦੇ ਹਨ, ਤੁਸੀਂ ਉਹਨਾਂ ਦੀ ਰੱਖਿਆ ਕਰਨ ਵਾਲੇ ਹੋ। ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਹੇ ਕਿਰਪਾ ਦੀ ਨਦਰ ਦ੍ਰਿਸ਼ਟੀ ਕਰਕੇ ਨਿਹਾਲ ਕਰਨ ਵਾਲੇ ਪ੍ਰਭੂ waheguru ਜੀ, ਤੁਸੀਂ ਸਾਰਿਆਂ ਦੇ ਸਿਰ ਉੱਪਰ ਆਪ ਸਰਬ ਸ਼ਕਤੀਵਾਨ ਹੋ। ਹੇ ਮਹਾਰਾਜ, ਤੁਸੀਂ ਸਾਰਿਆਂ ਦੇ ਸ਼੍ਰੋਮਣੀ ਤੇ ਸਮਰੱਥ ਬਲਵਾਨ ਹੋ, ਜਿਨ੍ਹਾਂ ਉੱਪਰ ਤੁਸੀਂ ਆਪਣੀ ਕਿਰਪਾ ਦੀ ਮਿਹਰ ਦੀ ਦ੍ਰਿਸ਼ਟੀ ਕਰਦੇ ਹੋ, ਉਹਨਾਂ ਨੂੰ ਨਿਹਾਲ ਕਰ ਦਿੰਦੇ ਹੋ, ਉਹਨਾਂ ਨੂੰ ਦੁੱਖਾਂ ਤੋਂ ਰਹਿਤ ਕਰ ਦਿੰਦੇ ਹੋ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ। ਹੇ ਭਾਈ, ਕਾਮ ਵਿਕਾਰ, ਦ੍ਰਿਸ਼ਟੀ, ਕ੍ਰੋਧ, ਗੁੱਸਾ, ਮਦ ਨਾਮ ਹੰਕਾਰ, ਲੋਭ, ਲਾਲਚ ਤੇ ਹੋ ਮੋਹ ਆਦਿ ਪੰਜ ਵਿਕਾਰ ਅਤੇ ਦੁਸ਼ਟ ਭੈੜੀਆਂ ਬਾਸ਼ਨਾਵਾਂ ਨੂੰ ਹਿਰਦੇ ਵਿੱਚੋਂ ਨਿਵਾਰ ਮੇਟਣਾ ਕਰੋ ਅਤੇ ਬੇਨਤੀ ਕਰੋ। ਰਾਖ ਲੇਹੁ ਪ੍ਰਭ ਆਪਣੇ ਨਾਨਕ ਸਦ ਬਲਿਹਾਰ। ਸਤਿਗੁਰੂ ਜੀ ਕਥਨ ਕਰਦੇ ਆ ਕਿ ਫਿਰ ਬੇਨਤੀ ਕਰੋ, ਹੇ ਪ੍ਰਭ ਪਰਮੇਸ਼ਰ, ਸਾਨੂੰ ਆਪਣਾ ਬਣਾ ਕੇ ਇਹਨਾਂ ਵਿਕਾਰਾਂ ਤੋਂ ਰੱਖ ਲੈਣਾ ਕਰੋ। ਅਸੀਂ ਸਦੀਵ ਕਾਲ ਸੈਂਕੜੇ ਵਾਰ ਤੁਹਾਡੇ ਤੋਂ ਬਲਿਹਾਰ, ਆਪਣਾ ਬਲ ਹਾਰ ਜਾਣੇ ਕੁਰਬਾਨ ਜਾਂਦੇ ਹਾਂ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘੱਠਾ, ਪੈ ਨੰਦਿਆਂ ਸਭ ਅੰਗ।
ਅਨੇਕਾਂ ਪ੍ਰਕਾਰ ਦੇ ਪਦਾਰਥ ਖਾਂਦਿਆਂ ਖਾਂਦਿਆਂ ਜੀਵਾਂ ਦਾ ਮੂੰਹ ਘੱਠਾ ਘਸ ਜਾਂਦਾ ਹੈ ਤੇ ਅਨੇਕ ਪ੍ਰਕਾਰ ਦੇ ਬਸਤਰ ਪਹਿਨੰਦਿਆਂ ਪਹਿਨਦਿਆਂ ਪਹਿਨਦਿਆਂ ਸਾਰੇ ਅੰਗ ਵੀ ਘਸ ਜਾਂਦੇ ਆ। ਬਿਰਧ ਅਵਸਥਾ ਵਿੱਚ ਅੰਗ ਕਮਜ਼ੋਰ ਹੋ ਜਾਂਦੇ ਹਨ ਤੇ ਸਰੀਰ ਢਿੱਲਾ ਪੈ ਜਾਂਦਾ ਹੈ। ਨਾਨਕ ਧ੍ਰਿਗ ਤਿਨਾਂ ਦਾ ਜੀਵਿਆ ਜਿਨ ਸੱਚ ਨ ਲੱਗੋ ਰੰਗ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰ ਉਹਨਾਂ ਪੁਰਸ਼ਾਂ ਦਾ ਜਿਉਣਾ ਧ੍ਰਿਗ ਫਿਟਕਾਰ ਯੋਗ ਹੈ ਜਿਨ੍ਹਾਂ ਨੂੰ waheguru ਦੀਆਂ ਦਿੱਤੀਆਂ ਦਾਤਾਂ ਭੋਗਦਿਆਂ ਹੋਇਆਂ ਵੀ ਸੱਚੇ ਪਰਮੇਸ਼ਰ ਦੇ ਨਾਲ ਰੰਗ ਪ੍ਰੇਮ ਨਹੀਂ ਲੱਗਿਆ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਹੇ ਮਹਾਰਾਜ ਜੀ, ਜਿਵੇਂ ਜਿਵੇਂ ਤੁਹਾਡਾ ਹੁਕਮ ਆਦੇਸ਼ ਭਾਣਾ ਹੁੰਦਾ ਹੈ, ਤਿਵੇਂ ਉਸੇ ਉਸੇ ਤਰ੍ਹਾਂ ਹੀ ਹੁੰਦਾ ਹੈ। ਜਹ ਜਹ ਰਖੈ ਆਪ ਤਹ ਜਾਇ ਖੜੋਵਣਾ। ਹਾਂ, ਜਿੱਥੇ ਜਿੱਥੇ ਤੁਸੀਂ ਆਪ ਜੀਵਾਂ ਨੂੰ ਰੱਖਣਾ ਕਰਦੇ ਹੋ, ਉਥੇ ਉਥੇ ਹੀ ਜੀਵਾਂ ਦਾ ਜਾ ਕੇ ਖੜੋਵਣਾ, ਖੜ੍ਹੇ ਹੋਣਾ ਹੁੰਦਾ ਹੈ। ਨਾਮ ਤੇਰੈ ਕੈ ਰੰਗ ਦੁਰਮਤ ਧੋਵਣਾ। ਹੇ ਮਹਾਰਾਜ ਜੀ, ਤੁਹਾਡੇ ਨਾਮ ਦੇ ਵਿੱਚ ਰੰਗ ਪ੍ਰੇਮ ਕਰਕੇ ਦੁਰਮਤ ਖੋਟੀ ਮੱਤ ਦਾ ਧੋਣਾ ਕਰੀਦਾ ਹੈ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਹੇ ਨਿਰੰਕਾਰ, ਆਕਾਰਾਂ ਤੋਂ ਰਹਿਤ ਪਰਮੇਸ਼ਰ, ਤੁਹਾਡੇ ਨਾਮ ਨੂੰ ਜਪ ਜਪ ਕੇ ਸਰੂਪ ਦਾ ਭਰਮ ਤੇ ਕਾਲ ਆਦਿ ਡਰ ਖੋਵਣਾ ਮੇਟਣਾ ਕਰੀਦਾ ਹੈ। ਜੋ ਤੇਰੈ ਰੰਗ ਰਤੇ ਸੇ ਜੂਨ ਨ ਜੋਵਣਾ। ਹੇ ਮਹਾਰਾਜ ਜੀ, ਜਿਹੜੇ ਤੁਹਾਡੇ ਰੰਗ ਪ੍ਰੇਮ ਵਿੱਚ ਰੰਗੇ ਹੋਏ ਹਨ, ਉਹ ਮੁੜ ਕੇ ਜੂਨ ਜੂਨਾਂ ਵਿੱਚ ਨਹੀਂ ਜੋੜੇ ਜਾਣਗੇ। ਅੰਤਰ ਬਾਹਰ ਇੱਕ ਨੈਣ ਅਲੋਵਣਾ। ਉਹ ਗੁਰਮੁਖ ਜਨ ਅੰਦਰ ਬਾਹਰ ਇੱਕ waheguru ਨੂੰ ਹੀ ਨੇਤਰਾਂ ਨਾਲ ਅਲੋਵਣਾ ਵੇਖਣਾ ਕਰਦੇ ਹਨ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਹੇ ਮਹਾਰਾਜ ਜੀ, ਜਿਨ੍ਹਾਂ ਨੇ ਤੇਰਾ ਹੁਕਮ ਭਾਣਾ ਪਛਾਣ ਲਿਆ ਹੈ, ਉਹਨਾਂ ਨੂੰ ਕਦਾਚਿਤ ਵੀ ਰੋਣਾ ਨਹੀਂ ਹੁੰਦਾ। ਉਹ ਕਦੇ ਵੀ ਨਹੀਂ ਰੋਂਦੇ, ਸਗੋਂ ਰੋਂਦਿਆਂ ਹੋਇਆਂ ਨੂੰ ਚੁੱਪ ਕਰਾਉਣ ਵਾਲੇ ਬਣ ਜਾਂਦੇ ਹਨ। ਨਾਉ ਨਾਨਕ ਬਖਸ਼ੀਸ ਮਨ ਮਾਹਿ ਪਰੋਵਣਾ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦੀ ਬਖਸ਼ਿਸ਼ ਪ੍ਰਾਪਤ ਹੋਈ ਆ, ਉਹਨਾਂ ਨੇ ਪ੍ਰਭੂ ਦੇ ਨਾਮ ਨੂੰ ਹਮੇਸ਼ਾ ਹੀ ਆਪਣੇ ਮਨ ਹਿਰਦੇ ਵਿੱਚ ਪਰੋਣਾ ਕੀਤਾ ਹੈ। ਸ਼ਲੋਕ ਮਹੱਲਾ ਪੰਜਵਾਂ। ਜੀਵਦਿਆ ਨ ਚੇਤਿਓ ਮੁਆ ਰਲੰਦੜੋ ਖਾਕ।
ਹੇ ਭਾਈ, ਜਿਨ੍ਹਾਂ ਨੇ ਜਿਉਂਦੇ ਜੀ ਪਰਮੇਸ਼ਰ waheguru ਜੀ ਨੂੰ ਚੇਤੇ ਨਹੀਂ ਕੀਤਾ, ਉਹ ਮਰ ਕੇ ਖਾਕ ਮਿੱਟੀ ਵਿੱਚ ਰਲੰਦੜੋ ਰਲ ਗਏ, ਭਾਵ ਜੀਵਨ ਦਾ ਕੋਈ ਲਾਭ ਨਾ ਖੱਟ ਸਕੇ, ਦੁਨੀਆ ਦੀਆਂ ਲਾਹਣਤਾਂ ਰੂਪ ਖਾਕ ਵਿੱਚ ਰਲੇ ਹੋਏ। ਨਾਨਕ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਪਾਕ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਸਾਕਤ ਕਠੋਰ ਚਿੱਤ, ਮੂੜ ਮੂਰਖ ਤੇ ਨਪਾਕ ਅਪਵਿੱਤਰ ਪੁਰਸ਼ਾਂ ਨੇ ਦੁਨੀਆ ਸੰਸਾਰ, ਦੁਨੀਆ ਮਾਇਆ ਦੇ ਸੰਗ ਨਾਲ ਹੀ ਵਿਕਾਰਾਂ ਵਿੱਚ ਗੁਦਾਰਿਆ ਹੁੰਦਾ, ਗੁਜ਼ਾਰ ਲਿਆ। ਮਹੱਲਾ ਪੰਜਵਾ। ਜੀਵੰਦਿਆਂ ਹਰ ਚੇਤਿਆ, ਮਰੰਦਿਆਂ ਹਰ ਰੰਗ। ਜਿਨ੍ਹਾਂ ਨੇ ਜਿਉਂਦਿਆਂ ਹੋਇਆਂ ਮਨੁੱਖਾ ਜਨਮ ਵਿੱਚ ਪਰਮੇਸ਼ਰ ਨੂੰ ਚੇਤੇ ਕੀਤਾ ਹੈ ਅਤੇ ਮਰੰਦਿਆਂ ਮਰਨ ਦੇ ਸਮੇਂ ਵੀ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਰਹੇ ਹਨ। ਜਨਮ ਪਦਾਰਥ ਤਾਰਿਆ ਨਾਨਕ ਸਾਧੂ ਸੰਗ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਨੇ ਸਾਧੂ ਮਹਾਂਪੁਰਖਾਂ ਦੇ ਸਾਥ ਮਿਲ ਕਰਕੇ, ਭਾਵ ਉਹਨਾਂ ਦੀ ਸੰਗਤ ਕਰਕੇ ਸੰਸਾਰ ਸਮੁੰਦਰ ਤੋਂ ਮਨੁੱਖਾਂ ਜਨਮ ਰੂਪੀ ਵਸਤੂ ਨੂੰ ਤਾਰ ਲੈਣਾ ਕੀਤਾ ਹੈ। ਪੌੜੀ। ਆਦ ਜੁਗਾਦੀ ਆਪ ਰੱਖਣ ਵਾਲਿਆ। ਹੇ ਮਹਾਰਾਜ ਜੀ, ਸਾਰੇ ਜਗਤ ਦੇ ਆਦ ਮੁੱਢ ਵਿੱਚ ਅਤੇ ਜੁਗਾਦ ਯੁੱਗਾਂ ਦੇ ਮੁੱਢ ਵਿੱਚ ਤੁਸੀਂ ਆਪ ਹੀ ਹੋ ਤੇ ਆਪ ਹੀ ਸਾਰੇ ਸਮਿਆਂ ਵਿੱਚ ਰੱਖਣ ਵਾਲੇ ਹੋ। ਸਚ ਨਾਮ ਕਰਤਾਰ ਸੱਚ ਪਸਾਰਿਆ। ਹੇ ਕਰਤਾਰ ਰਚਨਹਾਰ ਪ੍ਰਭੂ, ਤੁਹਾਡਾ ਨਾਮ ਸੱਚਾ ਹੈ ਅਤੇ ਆਪਣਾ ਸਤ ਸਰੂਪ ਸਾਰੇ ਪਸਾਰਿਆ, ਵਿਆਪਕ ਕੀਤਾ ਹੋਇਆ ਹੈ। ਊਣਾ ਕਹੀ ਨਾ ਹੋਏ ਘਟੇ ਘਟ ਸਾਰਿਆ। ਹੇ ਮਹਾਰਾਜ ਜੀ, ਤੁਹਾਡੀ ਕਿਤੇ ਵੀ ਊਣਤਾਈ ਨਹੀਂ ਹੁੰਦੀ ਤੇ ਸਾਰਿਆਂ ਘਟਾਂ ਘਟਾਂ ਵਿੱਚ ਜੀਵਾਂ ਦੀ ਸਾਰਿਆਂ ਸਾਰ ਸੰਭਾਲ ਕਰ ਰਿਹਾਂ। ਮਿਹਰਬਾਨ ਸਮਰੱਥ ਆਪੇ ਹੀ ਘਾਲਿਆ। ਹੇ ਮਹਾਰਾਜ ਜੀ, ਤੁਸੀਂ ਮਿਹਰਬਾਨ ਹੋ, ਕਿਰਪਾ ਕਰਨ ਵਾਲੇ ਤੇ ਸਰਬ ਸ਼ਕਤੀਵਾਨ ਹੋ ਤੇ ਆਪ ਹੀ ਭਗਤ ਜਨਾਂ ਕੋਲੋਂ ਘਾਲ ਕਮਾਉਣਾ ਕਰਦੇ ਹੋ। ਜਿਨ ਮਨ ਵੁਠਾ ਆਪ ਸੇ ਸਦਾ ਸੁਖਾਲਿਆ। ਜਿਨ੍ਹਾਂ ਦੇ ਮਨ ਹਿਰਦੇ ਵਿੱਚ ਤੁਸੀਂ ਆਪ ਵੁਠਾ ਵਸ ਜਾਂਦੇ ਹੋ, ਉਹ ਹਮੇਸ਼ਾ ਲਈ ਸੁਖਾਲਿਆ ਸੁੱਖ ਦੇ ਘਰ ਬਣ ਗਏ ਹਨ। ਆਪੇ ਰਚਨ ਰਚਾਏ ਆਪੇ ਹੀ ਪਾਲਿਆ।
ਆਪੇ ਹੀ ਸ੍ਰਿਸ਼ਟੀ ਦੀ ਰਚਨਾ ਨੂੰ ਰਚਾਉਣਾ ਕੀਤਾ ਹੈ, ਆਪ ਹੀ ਸਭਨਾਂ ਨੂੰ ਪਾਲਣਾ ਕਰਦੇ ਹੋ। ਸਭ ਕਿਛ ਆਪੇ ਆਪ ਬੇਅੰਤ ਅਪਾਰਿਆ। ਹੇ ਬੇਅੰਤ ਅੰਤ ਤੋਂ ਰਹਿਤ ਤੇ ਅਪਾਰਿਆ ਪਾਰਾਵਾਰ ਤੋਂ ਰਹਿਤ ਪ੍ਰਭੂ waheguru ਜੀ, ਤੁਸੀਂ ਸਾਰਾ ਕੁਝ ਆਪਣਾ ਆਪ ਰੂਪ ਹੀ ਹੋ। ਗੁਰ ਪੂਰੇ ਕੀ ਟੇਕ ਨਾਨਕ ਸੰਭਾਲਿਆ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਹੇ ਪਰਮੇਸ਼ਰ, ਜਿਨ੍ਹਾਂ ਨੇ ਪੂਰਨ ਗੁਰਾਂ ਦੀ ਟੇਕ ਓਟ ਲੈਣਾ ਕੀਤੀ ਹੈ, ਉਹਨਾਂ ਨੇ ਤੈਨੂੰ ਸੰਭਾਲਿਆ ਯਾਦ ਕੀਤਾ ਹੈ, ਤੂੰ ਉਹਨਾਂ ਨੂੰ ਸੰਭਾਲਿਆ ਸੰਭਾਲਣਾ ਕੀਤਾ ਹੈ। ਸ਼ਲੋਕ ਮਹੱਲਾ ਪੰਜਵਾਂ। ਆਦ ਮੱਧ ਅਰ ਅੰਤ ਪਰਮੇਸ਼ਰ ਰਖਿਆ। ਆਦ ਮੁੱਢ ਭਾਵ ਮਾਤਾ ਦੇ ਪੇਟ ਵਿੱਚ, ਮੱਧ ਵਿਚਕਾਰ ਅਤੇ ਅੰਤ ਅਖੀਰ ਭਾਵ ਮਰਨ ਸਮੇਂ ਪਰਮੇਸ਼ਰ waheguru ਆਪਣੇ ਭਗਤਾਂ ਨੂੰ ਰੱਖਣਾ ਕਰਦਾ ਹੈ, ਜੋ ਸਾਰੇ ਜਗਤ ਦੇ ਆਦਿ ਵਿੱਚ ਅਧਿਸ਼ਠਾਨ ਰੂਪ ਹੈ, ਮੱਧ ਵਿੱਚ ਵਿਆਪਕ ਰੂਪ ਹੈ ਅਤੇ ਅੰਤ ਵਿੱਚ ਸਿਧਾਂਤ ਰੂਪ ਹੈ। ਉਹ ਪਰਮੇਸ਼ਰ ਹੀ ਆਪਣੇ ਭਗਤਾਂ ਦੀ ਲੋਕ ਪਰਲੋਕ ਵਿੱਚ ਰੱਖਿਆ ਕਰਦਾ ਹੈ। ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚਖਿਆ। ਜਿਨ੍ਹਾਂ ਨੂੰ ਸੱਚੇ ਗੁਰਾਂ ਨੇ ਪਰਮੇਸ਼ਰ ਦਾ ਨਾਮ ਦੇਣਾ ਕੀਤਾ ਹੈ, ਉਹਨਾਂ ਨੇ ਹੀ ਨਾਮ ਅੰਮ੍ਰਿਤ ਦੇ ਰਸ ਨੂੰ ਚਖਣਾ ਕੀਤਾ ਹੈ। ਸਾਧਾ ਸੰਗ ਅਪਾਰ ਅਨਦਿਨ ਹਰ ਗੁਣ ਰਵੈ। ਉਹ ਸਾਧਾ ਮਹਾਤਮਾ ਜਨਾਂ ਦੇ ਨਾਲ ਮਿਲ ਕੇ ਬੇਅੰਤ ਹਰੀ waheguru ਦੇ ਗੁਣਾਂ ਨੂੰ ਅਨਦਿਨ ਰਾਤ ਦਿਨ ਹੀ ਰਵੈ ਉਚਾਰਦੇ ਹਨ। ਪਾਏ ਮਨੋਰਥ ਸਭ ਜੋਨੀ ਨਹਿ ਪਵੈ। ਉਹ ਸਾਰਿਆਂ ਮਨੋਰਥ ਮਨ ਦੇ ਸੰਕਲਪਾਂ ਨੂੰ ਪਾ ਲੈਂਦੇ ਆ ਤੇ ਜੋਨੀ ਜੂਨਾਂ ਵਿੱਚ ਨਹੀਂ ਪਾਉਂਦੇ, ਮੁਕਤ ਹੋ ਜਾਂਦੇ ਆ। ਸਭ ਕਿਛ ਕਰਤੇ ਹੱਥ ਕਾਰਨ ਜੋ ਕਰੈ। ਜਿਹੜਾ ਸਭ ਕਾਰਣਾਂ ਨੂੰ ਕਰਨ ਵਾਲਾ ਹੈ, ਉਸ ਕਰਤੇ ਰਚਨਹਾਰ ਪ੍ਰਭੂ ਦੇ ਸਾਰਾ ਕੁਝ ਹੀ ਹੱਥਾਂ ਵਿੱਚ ਹੈ। ਨਾਨਕ ਮੰਗੈ ਦਾਨ ਸੰਤਾਂ ਧੂਰ ਤਰੈ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਹੇ ਮਹਾਰਾਜ, ਅਸੀਂ ਇੱਕ ਦਾਨ ਮੰਗਦੇ ਹਾਂ ਕਿ ਆਪਣੇ ਸੰਤਾਂ ਮਹਾਤਮਾ ਜਨਾਂ ਦੀ ਚਰਨ ਧੂੜੀ ਦੇਵੋ, ਜਿਸ ਕਰਕੇ ਸੰਸਾਰ ਸਮੁੰਦਰ ਤੋਂ ਤਰ ਜਾਈਦਾ ਹੈ। ਮਹੱਲਾ ਪੰਜਵਾਂ। ਤਿਸ ਨੋ ਮਨ ਵਸਾਇ ਜਿਨ ਉਪਾਇਆ। ਹੇ ਭਾਈ, ਉਸ ਨੂੰ ਆਪਣੇ ਮਨ ਹਿਰਦੇ ਵਿੱਚ ਵਸਾਉਣਾ ਕਰੋ, ਜਿਸ ਪਰਮੇਸ਼ਰ ਨੇ ਸਾਰੇ ਜਗਤ ਨੂੰ ਪੈਦਾ ਕੀਤਾ ਹੈ। ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ।
ਹਾਂ, ਜਿਨ ਜਨ ਜਿਨ੍ਹਾਂ ਪੁਰਖਾਂ ਨੇ ਖਸਮ ਮਾਲਕ ਅਕਾਲ ਪੁਰਖ waheguru ਜੀ ਨੂੰ ਧਿਆਉਣਾ ਕੀਤਾ ਹੈ, ਉਹਨਾਂ ਨੇ ਉਸ ਦੇ ਸੁਖ ਆਨੰਦ ਨੂੰ ਪਾ ਲਿਆ ਹੈ। ਸਫਲ ਜਨਮ ਪਰਵਾਨ ਗੁਰਮੁਖ ਆਇਆ। ਗੁਰਮੁਖ ਜਨਾਂ ਦਾ ਸੰਸਾਰ ਵਿੱਚ ਆਇਆ ਹੋਇਆਂ ਦਾ ਜਨਮ ਸਫਲਾ ਹੈ ਤੇ ਦਰਗਾਹ ਵਿੱਚ ਵੀ ਪ੍ਰਵਾਨ ਨੀਕ ਹਨ। ਹੁਕਮੈ ਬੁੱਝ ਨਿਹਾਲ ਖਸਮ ਫੁਰਮਾਇਆ। ਜੋ ਖਸਮ ਮਾਲਕ waheguru ਨੇ ਹੁਕਮ ਫਰਮਾਉਣਾ ਕੀਤਾ ਹੈ, ਉਸ ਹੁਕਮ ਨੂੰ ਗੁਰਾਂ ਦੁਆਰਾ ਬੁੱਝ ਸਮਝ ਕੇ ਨਿਹਾਲ ਆਨੰਦ ਪ੍ਰਸੰਨ ਹੋ ਜਾਈਦਾ। ਜਿਸ ਹੋਆ ਆਪ ਕਿਰਪਾਲ ਸੋ ਨਹਿ ਭਰਮਾਇਆ। ਜਿਸ ਪੁਰਸ਼ ਉੱਪਰ waheguru ਆਪ ਕਿਰਪਾਲੂ ਹੋਇਆ, ਉਹ ਪੁਰਸ਼ ਜੂਨਾਂ ਵਿੱਚ ਨਹੀਂ ਭਰਮਾਇਆ, ਭਾਵ ਭਰਮਣ ਕਰਦਾ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਜਿਹੜਾ ਜਿਹੜਾ ਪਦਾਰਥ ਖਸਮ ਮਾਲਕ waheguru ਨੇ ਦੇਣਾ ਕੀਤਾ, ਗੁਰਮੁਖ ਜਨਾਂ ਨੇ ਉਹੀ ਸੁਖ ਮੰਨ ਕੇ ਸੰਤੋਖ ਦੇ ਨਾਲ ਪਾਉਣਾ ਕੀਤਾ। ਨਾਨਕ ਜਿਸਹਿ ਦਇਆਲ ਬੁਝਾਏ ਹੁਕਮ ਮਿੱਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਉੱਪਰ ਮੇਰਾ waheguru ਦਿਆਲੂ ਹੋਇਆ ਹੈ, ਉਹਨਾਂ ਨੂੰ ਹੁਕਮ ਭਾਣਾ ਮੰਨਣ ਦੀ ਮਿੱਤ ਮਰਿਆਦਾ ਬੁਝਾਏ ਸਮਝਾਉਣਾ ਕਰਦਾ ਹੈ। ਉਹਨਾਂ ਨੂੰ ਮਿੱਤ ਮਿੱਤਰ ਸਤਿਗੁਰਾਂ ਨਾਲ ਮੇਲ ਕੇ ਭਾਣਾ ਮੰਨਣਾ ਬੁਝਾਉਂਦਾ ਹੈ। ਜਿਸ ਹੈ ਭੁਲਾਏ ਆਪ ਮਰ ਮਰ ਜੰਮਹਿ ਨਿਤ। ਜਿਨ੍ਹਾਂ ਨੂੰ waheguru ਆਪ ਕੁਸੰਗੀ ਜਾਣ ਕੇ ਉਸ ਦੇ ਕਰਮ ਦਾ ਫਲ ਦੇਣ ਲਈ ਭੁਲਾ ਦਿੰਦਾ ਹੈ, ਉਹ ਨਿਤਾ ਪ੍ਰਤੀ ਮੌਤ ਦੇ ਮਰ ਮਾਰੇ ਹੋਏ ਮਰਦੇ ਰਹਿੰਦੇ ਆ ਤੇ ਤ੍ਰਿਸ਼ਨਾ ਦੇ ਬੱਧੇ ਹੋਏ ਜੰਮਦੇ ਰਹਿੰਦੇ ਆ। ਪੌੜੀ। ਨਿੰਦਕ ਮਾਰੇ ਤਤਕਾਲ ਖਿਨ ਟਿਕਣ ਨਾ ਦਿੱਤੇ। ਹਾਂ, ਨਿੰਦਿਆ ਕਰਨ ਵਾਲੇ ਪੁਰਸ਼ਾਂ ਨੂੰ ਪਰਮੇਸ਼ਰ ਤਤਕਾਲ ਛੇਤੀ ਸ਼ੀਘਰ ਹੀ ਮਾਰਨਾ ਕਰਦਾ, ਉਹ ਇੱਕ ਛਿਨ ਮਾਤਰ ਵੀ ਦੁਨੀਆ ਵਿੱਚ ਟਿਕਣ ਸਥਿਤ ਹੋਣ ਨਹੀਂ ਦਿੱਤੇ। ਪ੍ਰਭ ਦਾਸ ਕਾ ਦੁੱਖ ਨ ਖਵ ਸਕਹਿ ਫੜ ਜੋਨੀ ਜੁੱਤੇ। ਪਰਮੇਸ਼ਰ ਆਪਣੇ ਸੇਵਕਾਂ ਦਾ ਦੁੱਖ ਕਸ਼ਟ ਸਹਾਰ ਨਹੀਂ ਸਕਦਾ, ਉਹਨਾਂ ਦੇ ਨਿੰਦਕ ਫੜ ਕਰਕੇ ਜੂਨੀਆਂ ਵਿੱਚ ਜੁੱਤੇ ਭਾਵ ਜੋਤਣਾ ਕੀਤੇ ਆ। ਮੱਥੇ ਵਾਲ ਪਛਾੜਿਅਨ ਜਮ ਮਾਰਗ ਮੁੱਤੇ। ਉਹਨਾਂ ਨੂੰ ਮੱਥੇ ਭਾਵ ਸਿਰ ਦੇ ਵਾਲ ਕੇਸਾਂ ਤੋਂ ਪਕੜ ਕੇ ਪਛਾੜਿਅਨ ਹੁੰਦਾ ਪਟਕਾ ਕੇ ਮਾਰਨਾ ਕੀਤਾ ਹੈ ਤੇ ਜਮਾਂ ਦੇ ਮਾਰਗ ਰਸਤੇ ਵੱਲ ਧੱਕੇ ਹਨ। ਦੁੱਖ ਲੱਗੈ ਬਿਲ ਲਾਣਿਆ ਨਰਕ ਘੋਰ ਸੁੱਤੇ। ਜਦੋਂ ਜਮਾਂ ਦੀ ਮਾਰ ਦਾ ਦੁੱਖ ਕਸ਼ਟ ਲੱਗਦਾ ਹੈ ਤਾਂ ਬਿਲ ਲਾਣਿਆਂ ਵਿਰਲਾਪ ਕਰਦੇ ਹਨ ਤੇ ਘੋਰ ਭਿਆਨਕ ਨਰਕ ਵਿੱਚ ਸੌਂ ਜਾਂਦੇ ਹਨ, ਭਾਵ ਕੁੰਭੀ ਆਦਿ ਨਰਕਾਂ ਵਿੱਚ ਬੇਹੋਸ਼ ਹੋ ਕੇ ਡਿੱਗੇ ਰਹਿੰਦੇ ਆ। ਕੰਠ ਲਾਏ ਦਾਸ ਰਖਿਅਨ ਨਾਨਕ ਹਰ ਸਤੇ।
ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਆ ਕਿ ਸੱਤੇ ਭਾਵ ਸਤ ਸਰੂਪ ਪਰਮੇਸ਼ਰ ਨੇ ਆਪਣੇ ਦਾਸ ਸੇਵਕ ਕੰਠ ਗਲ ਅਭੇਦ ਨਿਸ਼ਚੈ ਰੂਪ ਗਲ ਨਾਲ ਲਾ ਕੇ ਰੱਖਣਾ ਕੀਤੇ ਆ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।